ਸਰਦੀਆਂ ਸ਼ੁਰੂ ਹੋਣ ਨਾਲ ਰਾਜ ਦੇ ਅੰਦਰ ਧੁੰਦ ਦਾ ਸੀਜ਼ਨ ਵੀ ਸ਼ੁਰੂ ਹੋ ਗਿਆ ਹੈ ਅਤੇ ਧੁੰਦ ਪੈਣ ਨਾਲ ਸੜਕਾਂ 'ਤੇ ਵਿਜ਼ੀਬਿਲਟੀ, ਵੇਖਣ ਦੀ ਦੂਰੀ ਬਿਲਕੁਲ ਘੱਟ ਜਾਂਦੀ ਹੈ, ਕਿਉਂਕਿ ਧੁੰਦ ਹਰੇਕ ਇਲਾਕੇ ਨੂੰ, ਹਰੇਕ ਮੁਹੱਲੇ ਨੂੰ, ਹਰੇਕ ਸ਼ਹਿਰ ਨੂੰ ਅਤੇ ਹਰੇਕ ਸੜਕ ਨੂੰ ਲਗਭਗ ਆਪਦੀ ਪਕੜ ਵਿੱਚ ਲੈ ਲੈਂਦੀ ਹੈ ਅਤੇ ਆਪਦੇ ਕਬਜ਼ ਵਿੱਚ ਲੈ ਲੈਂਦੀ ਹੈ, ਜਿਸ ਕਰਕੇ ਸੜਕਾਂ 'ਤੇ ਦੁਰਘਟਨਾਵਾਂ ਦਾ ਖਤਰਾ ਵੱਧ ਜਾਂਦਾ ਹੈ ਅਤੇ ਇਹ ਦੁਰਘਟਨਾਵਾਂ ਹੁੰਦੀਆਂ ਹਨ ਅਣਦੇਖੇ ਵਹੀਕਲ ਚਲਾਉਣ ਨਾਲ, ਅਣਦੇਖੇ ਵਾਹਨ ਚਲਾਉਣ ਨਾਲ, ਬਿਨਾਂ ਧਿਆਨ ਦਿੱਤੇ ਸਪੀਡ ਨਾਲ ਵਾਹਨ ਚਲਾਉਣ ਨਾਲ ਅਤੇ ਇਹਨਾਂ ਦੁਰਘਟਨਾਵਾਂ ਵਿੱਚ ਵੱਡਾ ਹੱਥ ਬੇਸਹਾਰਾ ਪਸ਼ੂਆਂ ਦਾ ਵੀ ਹੁੰਦਾ ਹੈ। ਜੋ ਬੇਸਹਾਰਾ ਪਸ਼ੂ ਸੜਕਾਂ 'ਤੇ ਘੁੰਮ ਰਹੇ ਹੁੰਦੇ ਹਨ, ਉਹ ਵੀ ਦੁਰਘਟਨਾਵਾਂ ਦਾ ਵੱਡਾ ਕਾਰਨ ਬਣਦੇ ਹਨ ਅਤੇ ਇਹਨਾਂ ਦੇ ਸਾਂਭ ਸੰਭਾਲ ਲਈ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਆਪਦੇ ਤੌਰ 'ਤੇ ਵੱਖ-ਵੱਖ ਸਮਾਜ ਸੇਵਾ ਦਾ ਕੰਮ ਕਰਦੀਆਂ ਰਹਿੰਦੀਆਂ ਹਨ, ਪਰ ਸਰਕਾਰਾਂ ਇਹਨਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦੀਆਂ। ਭਾਵੇਂ ਕਾਊ ਸੈਸ ਹਰੇਕ ਥਾਂ 'ਤੇ ਲਿਆ ਜਾਂਦਾ ਹੈ, ਪਰ ਬੇਸਹਾਰਾ ਗਾਵਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ। ਇਸ ਵੱਲ ਧਿਆਨ ਦਿੱਤਾ ਹੈ ਲਾਇਨ ਕਲੱਬ ਪਰਿਆਸ ਫਾਜ਼ਿਲਕਾ ਨੇ, ਜਿਨ੍ਹਾਂ ਨੇ ਅੱਜ ਟਰੈਫਿਕ ਪੁਲਿਸ ਨਾਲ ਮਿਲ ਕੇ ਮੱਛੀ ਮਾਰਕੀਟ ਦੇ ਸਾਹਮਣੇ ਅਬੋਹਰ ਰੋਡ ਤੇ ਰਿਫਲੈਕਟਰ ਲਗਾਏ ਅਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਦੇਖੋ ਜੀ, ਜਿਵੇਂ ਤੁਸੀਂ ਜਾਣਦੇ ਹੋ ਕਿ ਧੁੰਦ ਦੇ ਦਿਨਾਂ ਦੇ ਵਿੱਚ ਜਾਂ ਰਾਤ ਨੂੰ ਗੱਡੀਆਂ ਚਲਾਉਣੀਆਂ ਬੜੀਆਂ ਔਖੀਆਂ ਹੁੰਦੀਆਂ ਔਰ ਅਗਰ ਇਦਾਂ ਦੇ ਅਵਾਰਾ ਪਸ਼ੂ ਜਿਹੜੇ ਆ ਰੋਡ ਦੇ ਉੱਪਰ ਸਾਨੂੰ ਮਿਲ ਜਾਣ ਤਾਂ ਐਕਸੀਡੈਂਟ ਦੇ ਚਾਂਸ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਹੁੰਦੇ ਆ। ਤਾਂ ਅੱਜ ਅਸੀਂ ਲਾਇਨਸ ਕਲੱਬ ਫਾਜ਼ਿਲਕਾ ਪਰਿਆਸ ਨੇ ਇਹ ਉਪਰਾਲਾ ਕੀਤਾ ਹੈ ਕਿ ਵੱਧ ਤੋਂ ਵੱਧ ਜਿੰਨੀਆਂ ਵੀ ਅਸੀਂ ਬੈਲਟਾਂ ਅਵਾਰਾ ਪਸ਼ੂਆਂ ਦੇ ਗਲਾਂ 'ਚ ਪਾ ਸਕੀਏ, ਰਿਫਲੈਕਟਰ ਜਿਹਨੂੰ ਆਪਾਂ ਕਹਿ ਦਿੰਦੇ ਆ, ਤਾਂ ਜੋ ਕੋਈ ਐਕਸੀਡੈਂਟ ਹੋਣ ਤੋਂ ਅਸੀਂ ਬਚਾ ਸਕੀਏ ਦੂਰੋਂ, ਕਿਉਂਕਿ ਇਹ ਕਾਲੇ ਰੰਗ ਦੇ ਪਸ਼ੂ ਹੋ ਗਏ, ਇਹਨਾਂ ਨੂੰ ਆਪਾਂ ਧੁੰਦ ਦੇ ਦਿਨਾਂ 'ਚ ਜਾਂ ਰਾਤ ਨੂੰ ਨਜ਼ਰ ਨਹੀਂ ਆਉਂਦੇ ਤੇ ਜਿਹੜੇ ਰਿਫਲੈਕਟਰ ਹੈਗੇ ਆ ਇਹ ਦੂਰੋਂ ਚਮਕ ਦੇਣਗੇ ਤਾਂ ਲੋਕਾਂ ਨੂੰ।
ਕਿੰਨੇ ਰਿਫਲੈਕਟਰ, ਪ੍ਰਧਾਨ ਜੀ, ਕਲੱਬ ਦੁਆਰਾ ਲਗਾਏ ਜਾ ਰਹੇ ਨੇ?
ਕਿਉਂਕਿ ਫਿਲਹਾਲ 150 ਰਿਫਲੈਕਟਰ ਅਸੀਂ ਲੈ ਕੇ ਆਏ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਤੁਸੀਂ ਵੀ ਦੇਖਿਆ ਕਿੰਨੀ ਭੱਜਾ ਦੌੜੀ ਸਾਨੂੰ ਕਰਨੀ ਪੈ ਰਹੀ ਹੈ, ਕਿਵੇਂ ਰਿਫਲੈਕਟਰ ਲਗਾਣੇ, ਕਿਉਂਕਿ ਗਾਵਾਂ ਜੋ ਵੀ ਅਵਾਰਾ ਪਸ਼ੂ ਨੇ ਭੱਜਦੇ ਆ ਸਾਨੂੰ ਦੇਖ ਕੇ। ਤਾਂ ਡਾਕਟਰ ਸਾਹਿਬ ਨੂੰ, ਡਾਕਟਰ ਸੁਨੀਲ ਜੀ ਨੂੰ ਵੀ ਬੁਲਾਇਆ ਮੈਂ ਤੇ ਉਹਨਾਂ ਦੀ ਮਦਦ ਨਾਲ ਅੱਜ ਅਸੀਂ ਇਹ ਲਗਵਾ ਰਹੇ ਹਾਂ। ਬਾਕੀ ਟ੍ਰੈਫਿਕ ਪੁਲਿਸ ਦਾ ਹਮੇਸ਼ਾ ਸਾਡੇ ਨਾਲ ਸਾਥ ਰਹਿੰਦਾ, ਅੱਜ ਵੀ ਸਾਡੇ ਨਾਲ ਰਤਨ ਲਾਲ ਜੀ ਹੈਗੇ ਨੇ।
ਤੁਹਾਨੂੰ ਜਿਹੜੇ ਰਿਫਲੈਕਟਰ ਇਕੱਠੇ ਕੀਤੇ ਗਏ ਨੇ, ਤੁਸੀਂ ਆਪ ਖਰੀਦੇ ਨੇ ਜਾਂ ਕਿਸੇ ਸੁਸਾਇਟੀ ਕੋਲ ਜਾਂ ਕਿਸੇ ਟ੍ਰੈਫਿਕ ਪੁਲਿਸ ਕੋਲ ਲਏ, ਕੀ ਕੀਤਾ ਹੈ?
ਇਹ ਰਿਫਲੈਕਟਰ ਸਾਰੇ ਸਾਡੀ ਜਿਹੜੀ ਹੈ, ਜਿੰਨੇ ਵੀ ਲਾਇਨਸ ਕਲੱਬ ਫਾਜ਼ਿਲਕਾ ਪਰਿਆਸ ਦੇ ਮੈਂਬਰ ਨੇ, ਸਭ ਦੀ ਕੰਟਰੀਬਿਊਸ਼ਨ ਹੈਗੀ ਹੈ ਇਹਦੇ ਵਿੱਚ ਜੀ। ਜਿੰਨੇ ਵੀ ਪ੍ਰੋਜੈਕਟ ਲਗਾਏ ਜਾਂਦੇ ਆ, ਸਭ ਦੀ ਕੰਟਰੀਬਿਊਸ਼ਨ ਨਾਲ ਲਗਾਏ ਜਾਂਦੇ। ਪ੍ਰਧਾਨ, ਵਿਜ਼ੀਬਿਲਿਟੀ ਓਬਵੀਅਸਲੀ ਧੁੰਦ ਦੇ ਦਿਨਾਂ 'ਚ ਤਾਂ ਬਹੁਤ ਜ਼ਿਆਦਾ ਘੱਟ ਹੋ ਜਾਂਦੀ ਹੈ। ਹਾਈ ਸਪੀਡ ਹੈ ਜਿਹੜੀ, ਉਹਦੇ ਵਾਸਤੇ ਟ੍ਰੈਫਿਕ ਪੁਲਿਸ ਹਮੇਸ਼ਾ ਕਈ ਤਰ੍ਹਾਂ ਦੇ ਪ੍ਰੋਜੈਕਟ, ਕਈ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਿੰਦੇ ਆ, ਲੋਕਾਂ ਨੂੰ ਅਵੇਅਰ ਕਰਦੇ ਰਹਿੰਦੇ ਆ ਕਿ ਜਿਹੜੀ ਸਪੀਡ ਹੈ ਉਹਨੂੰ ਘੱਟ ਰੱਖੋ, ਕਿਉਂਕਿ ਨਾ ਪਹੁੰਚਣ ਨਾਲੋਂ ਦੇਰ ਨਾਲ ਪਹੁੰਚਿਆ ਜ਼ਿਆਦਾ ਵਧੀਆ ਹੁੰਦਾ ਹੈ।
ਕਰਮਚਾਰੀ ਨਾਲ ਨੇ ਸਰ ਰਤਨ ਲਾਲ ਜੀ। ਰਤਨ ਲਾਲ ਜੀ, ਤੁਸੀਂ ਇਸ ਮੌਕੇ ਕੀ ਕਹੋਗੇ?
ਅਤੇ ਲਾਇਨਸ ਕਲੱਬ FAZILKA ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਬਹੁਤ ਅੱਛਾ ਵਧੀਆ ਚੰਗਾ ਕੀਤਾ ਜਾ ਰਿਹਾ ਹੈ, ਕਿਉਂਕਿ ਧੁੰਦ ਦੇ ਆਉਣ ਕਾਰਨ ਵਿੱਚ ਡੰਗਰ ਵਗੈਰਾ ਤੁਰੇ ਫਿਰਦੇ ਆ ਸੜਕਾਂ ਤੇ, ਕਿਉਂਕਿ ਰਿਫਲੈਕਟਰ ਲੱਗੇ ਹੋਣ ਤਾਂ ਇਹਦੇ ਨਾਲ ਚਮਕ ਆਉਂਦੀ ਹੈ ਤੇ ਇਹਦੇ ਨਾਲ ਐਕਸੀਡੈਂਟ ਹੋਣ ਦਾ ਕਾਰਨ ਬਚਾਅ ਹੋ ਸਕਦਾ ਹੈ।
ਜਿਹੜੇ ਲੋਕ ਸਪੀਡ ਨਾਲ ਕਾਰਾਂ ਚਲਾਉਂਦੇ ਨੇ ਜਾਂ ਵਹੀਕਲ ਚਲਾਉਂਦੇ ਨੇ ਜਾਂ 18 ਸਾਲ ਤੋਂ ਛੋਟੇ ਉਮਰ ਦੇ ਬੱਚੇ ਨੇ, ਉਹਨਾਂ ਦਾ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬੱਚਿਆਂ ਨੂੰ ਸਮਝਾਇਆ ਜਾਂਦਾ ਹੈ, ਉਹਨਾਂ ਦੇ ਮਾਪਿਆਂ ਨੂੰ ਕਿਹਾ ਜਾਂਦਾ ਵੀ ਇਹਨਾਂ ਬੱਚਿਆਂ ਨੂੰ ਵਹੀਕਲ ਨਾ ਦਿੱਤਾ ਜਾਵੇ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਕੀਤੀ ਜਾਊਗੀ ਜੇ ਤੁਸੀਂ ਬੱਚਿਆਂ ਨੂੰ ਤਾਂ ਵਹੀਕਲ ਦਿਓਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।